ਸ੍ਰੀ ਵਾਹਿਗੁਰੂ ਸਾਹਿਬ ਜੀ। ਦੈ ਪ੍ਰਭਾਵਹਿ ਕੀਨ ਬਭੋਇਅਨ, ਨਹਿ ਮੁਝ ਸੁਖ ਦੈ ਸੁਤ ਬਝੋਇਅਨ। ਤਪਦ ਲਖੋ ਮੈਂ ਨਿਜ ਬਡਭਾਗੀ, ਸੁਤ ਸਭ ਅਬ ਦੇਖਨ ਲਾਗੀ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਵਿਖੈ ਵਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਦੀਨ ਦੁਨੀਆ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ, ਜਗਤ ਸੁਆਮੀ, ਜਗਤ ਦੇ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਜੀਵਨ ਇਤਿਹਾਸ ਕਲਮ ਬੰਦ ਕੀਤਾ ਹੈ। ਸਿੱਖ ਪੰਥ ਦੀ ਮਹਾਨ ਸ਼ਖਸੀਅਤ, ਮਹਾਨ ਵਿਦਵਾਨ, ਮਹਾਨ ਕਵੀ, ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਵੱਲੋਂ ਲਿਖਿਆ ਗਿਆ ਗ੍ਰੰਥ ਸ੍ਰੀ ਗੁਰੂ ਨਾਨਕ ਪ੍ਰਕਾਸ਼ ਸੂਰਜ ਗ੍ਰੰਥ ਦੇ ਵਿੱਚੋਂ ਆਪਾਂ ਹਰ ਰੋਜ਼ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਕਥਾ ਵਿਚਾਰ ਕਰਦੇ ਹਾਂ। ਸੋ ਆਓ ਦਾਤਾ ਜੀ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ, ਗੁਰੂ ਫਤਿਹ ਦੇ ਨਾਲ।
ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ, ਮਨੋਬਿਰਤੀਆਂ ਨੂੰ ਇਕਾਗਰ ਕਰੀਏ, ਰਸਨਾ ਨੂੰ ਪਵਿੱਤਰ ਕਰੀਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਤਿਕਾਰਯੋਗ ਮਾਤਾ ਪਿਤਾ ਨਾਨਕੇ ਪਰਿਵਾਰ ਸੁਲਤਾਨਪੁਰ ਲੋਧੀ ਪਹੁੰਚੇ ਹਨ। ਬੇਬੇ ਨਾਨਕੀ ਜੀ ਨੂੰ ਬੜਾ ਚਾਅ ਚੜ੍ਹਿਆ ਹੈ, ਭਾਈ ਜੈ ਰਾਮ ਜੀ ਨੂੰ ਬੜਾ ਚਾਅ ਚੜ੍ਹਿਆ ਹੈ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਮੋਦੀ ਖਾਨੇ ਤੇ ਪਤਾ ਲੱਗਿਆ ਤਾਂ ਉਹ ਦੌੜ ਕੇ ਆਏ ਨੇ, ਆਪਣੇ ਪਿਤਾ ਨੂੰ ਮਿਲੇ ਨੇ, ਅੱਖਾਂ ਦੇ ਵਿੱਚ ਨੀਰ ਹੈ, ਬੜੇ ਵੈਰਾਗ ਦੇ ਨਾਲ ਮਿਲੇ ਨੇ। ਮਾਤਾ ਨੂੰ ਮਿਲੇ ਨੇ, ਉਹਨਾਂ ਨੂੰ ਵੀ ਬੜਾ ਵੈਰਾਗ। ਮਾਤਾ ਨੇ ਆਪਣੇ ਲਾਲ ਨੂੰ ਛਾਤੀ ਦੇ ਨਾਲ ਕਾਫੀ ਸਮਾਂ ਲਾ ਕੇ ਰੱਖਿਆ ਕਿ ਬੜਾ ਸਮਾਂ ਹੋ ਗਿਆ ਮੈਂ ਆਪਣੇ ਲਾਲ ਨੂੰ ਵੇਖਿਆ ਅਤੇ ਆਪਣੇ ਲਾਲ ਨੂੰ ਛਾਤੀ ਦੇ ਨਾਲ ਨਹੀਂ ਲਾਇਆ। ਤਾਂ ਉਹਨਾਂ ਨੂੰ ਵੇਖ ਕੇ ਉਹਨਾਂ ਦਾ ਵੈਰਾਗ, ਨਾਨਾ ਨਾਨੀ, ਨਾਨਾ ਰਾਮਾ ਜੀ, ਨਾਨੀ ਭਰਾਈ ਜੀ, ਹੋਰ ਕਾਫੀ ਸੀ ਜਿਹੜੇ ਚਾਚਾ ਜੀ ਸੀ ਇਹਨਾਂ ਦੇ, ਲਾਲੂ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ, ਉਹ ਵੀ ਬੜੇ ਮੰਨ ਲਓ ਵੈਰਾਗ ਦੇ ਵਿੱਚ ਆਏ ਨੇ, ਉਹਨਾਂ ਦੇ ਨੇਤਰਾਂ ਦੇ ਵਿੱਚੋਂ ਵੀ ਨੀਰ ਆਇਆ ਕਿ ਇੱਦਾਂ ਦਾ ਪਿਆਰ, ਇੱਦਾਂ ਦੀ ਮੁਹੱਬਤ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਕਰਦੇ ਨੇ, ਅੱਗੇ ਮਾਤਾ ਤ੍ਰਿਪਤਾ ਜੀ ਵੀ ਕਰਦੇ ਨੇ। ਤਾਂ ਉਹਨਾਂ ਦਾ ਜਿਹੜਾ ਵੈਰਾਗ ਹੈ, ਕਵੀ ਜੀ ਲਿਖਦੇ ਸੀ ਕਿ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਮਾਂ ਦਾ ਪਿਆਰ ਬੱਚਿਆਂ ਦੇ ਲਈ ਕਿਤਨਾ ਕੁ ਪਿਆਰ ਹੈ, ਇਹ ਬਿਆਨ ਨਹੀਂ ਕੀਤਾ ਜਾ ਸਕਦਾ। ਹੁਣ ਮਾਤਾ ਤ੍ਰਿਪਤਾ ਜੀ ਦਾ ਜਿਹੜਾ ਵੈਰਾਗ ਫੁੱਟ ਫੁੱਟ ਕੇ ਨੇਤਰਾਂ ਦੇ ਰਾਹੀਂ ਬਾਹਰ ਆ ਰਿਹਾ ਹੈ। ਮਾਂ ਇਤਨਾ ਵੈਰਾਗ ਕਰਦੇ ਪਏ ਨੇ ਮਾਤਾ ਤ੍ਰਿਪਤਾ ਜੀ, ਅਤੇ ਕੋਈ ਵੀ ਉਹਨਾਂ ਨੂੰ ਰੋਕ ਨਹੀਂ ਰਿਹਾ ਕਿ ਆਪਣੇ ਸ਼ਗਨਾਂ ਦੇ ਦਿਨ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਵਿਆਹ ਹੈ, ਤੁਸੀਂ ਨੇ ਇਹ ਰੋਣਾ ਪਾ ਲਿਆ ਹੈ। ਕਿਸੇ ਨੇ ਨਹੀਂ ਰੋਕਿਆ, ਕਿਉਂਕਿ ਉਹ ਰੋਣਾ ਸੀ ਜਿਹੜਾ ਉਹ ਵੈਰਾਗ ਸੀ ਆਪਣੇ ਲਾਲ ਦਾ, ਆਪਣੇ ਪੁੱਤਰ ਦਾ, ਕਿ ਇਤਨਾ ਸਮਾਂ ਹੋ ਗਿਆ ਮੈਂ ਆਪਣੇ ਲਾਲ ਨੂੰ ਵੇਖਿਆ ਨਹੀਂ ਹੈ। ਤਾਂ ਹੁਣ ਜਦੋਂ ਮਿਲੇ ਨੇ। ਮੰਨ ਲਓ ਬੇਬੇ ਨਾਨਕੀ ਜੀ ਵੀ ਬੜੇ ਵੈਰਾਗ ਦੇ ਵਿੱਚ ਆਏ ਨੇ, ਆਪਣੀ ਮਾਂ ਨੂੰ ਵੇਖਿਆ ਕਿ ਇਤਨਾ ਵੈਰਾਗ ਆਪਣੇ ਲਾਲ ਦੇ ਨਾਲ। ਹਰ ਇੱਕ ਮਾਂ ਨੂੰ ਹੁੰਦਾ, ਭਾਵੇਂ ਧੀ ਹੈ ਭਾਵੇਂ ਪੁੱਤਰ ਹੈ, ਸਾਰਿਆਂ ਨੂੰ ਹੁੰਦਾ। ਬਾਕੀ ਸ਼ਗਨਾਂ ਦਾ ਦਿਨ ਹੈ। ਹੁਣ ਸ਼ਗਨ ਦੇ ਵਿੱਚ ਸੰਗਤ ਜੀ ਜਦੋਂ ਖੁਸ਼ੀ ਬਹੁਤੀ ਹੁੰਦੀ ਹੈ ਇਨਸਾਨ ਉਦੋਂ ਵੀ ਰੋਂਦਾ, ਜਦੋਂ ਦੁੱਖ ਬਹੁਤਾ ਹੁੰਦਾ ਰੋਂਦਾ ਉਦੋਂ ਵੀ ਹੈ। ਜ਼ਰੂਰੀ ਨਹੀਂ ਕਿ ਜਿਹੜਾ ਹੱਸ ਰਿਹਾ ਉਹ ਸੁਖੀ ਹੈ ਜਾਂ ਉਹ ਖੁਸ਼ੀਆਂ ਦੇ ਵਿੱਚ ਹੈ। ਬਹੁਤਾ ਰੱਬ ਦੀ ਰਹਿਮਤ ਵਰਸ ਜਾਵੇ ਇਨਸਾਨ ਤੇ, ਉਹ ਵੀ ਉਹਦੇ ਨੇਤਰਾਂ ਦੇ ਵਿੱਚੋਂ ਵੀ ਵੈਰਾਗ ਦਾ ਹੰਝੂ ਤੁਰ ਪੈਂਦੇ ਨੇ। ਹੁਣ ਇਹ ਵੈਰਾਗ ਦੇ ਨੇ ਹੰਝੂ, ਮਤਲਬ ਖੁਸ਼ੀ ਹੈ ਜਿਹੜੀ ਤ੍ਰਿਪਤਾ ਜੀ ਨੂੰ, ਇਕਲੌਤਾ ਮੇਰਾ ਲਾਲ ਹੈ, ਮੇਰੇ ਲਾਲ ਦਾ ਵਿਆਹ ਹੈ, ਹੁਣ ਅਸੀਂ ਨੇ ਕਰਨਾ ਹੈ ਬੜੇ ਚਾਵਾਂ ਦੇ ਨਾਲ। ਤਾਂ ਹੁਣ ਆਪਣੇ ਲਾਲ ਨੂੰ ਨਿਹਾਰ ਰਹੇ ਨੇ, ਆਪਣੇ ਲਾਲ ਨੂੰ ਗਲਵੱਕੜੀ ਦੇ ਵਿੱਚ ਲਿਆ। ਤਾਂ ਅੱਗੇ ਕਵੀ ਜੀ ਇਤਿਹਾਸ ਦੀ ਲੜੀ ਨੂੰ ਜੋੜਦੇ ਨੇ। ਸੋ ਆਓ ਪ੍ਰੇਮ ਅਦਬ ਸਹਿਤ ਆਪਾਂ ਸਰਵਣ ਕਰੀਏ।
ਦੈਵ ਪ੍ਰਭਾਵ ਹੈ ਕੀਨ ਬਜੋਗਨ।
ਤਾਂ ਮਾਤਾ ਤ੍ਰਿਪਤਾ ਜੀ ਨੂੰ ਆ ਕੇ ਨਾਨੀ ਭਰਾਈ ਨੇ ਕਿਹਾ ਕਿ ਧੀ ਰਾਣੀਏ, ਲਾਲ ਹੁਣ ਤੁਹਾਡਾ ਹੁਣ ਤੱਕ ਤੁਹਾਡੇ ਕੋਲੇ ਸੀ, ਹੁਣ ਆਇਆ ਆਪਣੀ ਭੈਣ ਕੋਲੇ ਤੇ ਰਿਹਾ ਹੈ, ਤੁਹਾਡੇ ਕੋਲੇ ਸੀ, ਇਤਨਾ ਵੈਰਾਗ ਕਰਦੇ ਪਏ ਆ। ਸ਼ਗਨਾਂ ਦਾ ਦਿਨ ਹੈ, ਆਪਣੇ ਲਾਲ ਨੂੰ ਵੇਖ ਖੁਸ਼ੀਆਂ ਮਨਾ, ਗੀਤ ਗਾ, ਤੇਰੇ ਲਾਲ ਦਾ ਵਿਆਹ ਹੈ ਤਾਂ ਗੀਤ ਗਾ, ਸੋਹਲੇ ਗਾ, ਤੇਰੇ ਲਾਲ ਦਾ ਵਿਆਹ ਹੋਣਾ ਹੈ। ਪਰ ਉਹ ਵੈਰਾਗ ਜਿਹੜਾ ਨਾ, ਦੇਵ ਪ੍ਰਭਾਤੈ ਕੀਨ ਬਗੋਇਨ, ਮੰਨ ਲਓ ਉਹ ਜਿਹੜਾ ਵੈਰਾਗ ਹੈ। ਹੁਣ ਮਾਤਾ ਤ੍ਰਿਪਤਾ ਜੀ ਕਹਿੰਦੇ ਮੇਰਾ ਤਾਂ ਦਿਲ ਨਹੀਂ ਕਰਦਾ, ਪਰ ਅੰਦਰੋਂ ਵੈਰਾਗ ਹੈ ਨਾ ਆਪਣੇ ਆਪ ਹੀ ਆ ਰਿਹਾ। ਇਤਨਾ ਸਮਾਂ ਹੋ ਗਿਆ ਆਪਣੇ ਪੁੱਤਰ ਨੂੰ ਵੇਖਿਆ, ਆਪਣੇ ਪੁੱਤਰ ਨੂੰ ਨਿਹਾਰਿਆ, ਉਹ ਵੈਰਾਗ ਮੇਰਾ ਨਹੀਂ ਦਿਲ ਕਰਦਾ ਮਾਤਾ ਜੀ, ਪਰ ਉਹ ਵੈਰਾਗ ਆਪਣੇ ਆਪ ਹੀ ਆਉਂਦਾ ਹੈ।
ਨਹਿ ਮੁਝ ਸੁਖ ਦੈ ਸੁਤ ਸੰਜੋਗਨ।
ਤਾਂ ਮੈਨੂੰ ਦੱਸੋ ਤਾਂ ਸਹੀ, ਮੇਰੇ ਲਾਲ ਨੂੰ ਕਹਿੰਦੇ ਇਤਨਾ ਚਿਰ ਹੋ ਗਿਆ, ਮੇਰਾ ਲਾਲ ਨਾ ਉੱਥੇ ਸਮਾਂ ਲੱਗਿਆ ਮੇਰੇ ਲਾਲ ਨੂੰ ਕਿ ਮੈਂ ਮਾਂ ਨੂੰ ਮਿਲਾਵਾਂ, ਨਾ ਮੈਨੂੰ ਇਹ ਸਮਾਂ ਲੱਗਿਆ ਕਿ ਆਪਣੇ ਪੁੱਤਰ ਨੂੰ ਮਿਲਾਵਾਂ। ਘਰ ਦੇ ਰੁਝੇਵੇਂ, ਇਹਨਾਂ ਦੀ ਡਿਊਟੀ ਇੱਦਾਂ ਦੀ ਹੈ, ਮੇਰੇ ਲਾਲ ਦੀ ਮੋਦੀ ਖਾਨੇ 'ਤੇ ਮਿਲੀ ਹੈ। ਤਾਂ ਸੁਣੀਦਾ ਮੇਰੀ ਧੀ ਰਾਣੀ ਤੋਂ, ਨਾਨਕੀ ਤੋਂ, ਕਿ ਉਹਨਾਂ ਨੂੰ ਤਾਂ ਮੰਨ ਲਓ ਪ੍ਰਸ਼ਾਦਾ ਛਕਣ ਦੀ ਵੀ ਕਈ ਵਾਰ ਵਿਹਲ ਨਹੀਂ ਲੱਗਦੀ, ਇਤਨਾ ਇਕੱਠ ਹੁੰਦਾ ਸੀ ਉੱਥੇ। ਲੋਕਾਂ ਨੂੰ ਤਾਂ ਛਕਾ ਰਹੇ ਨੇ ਪ੍ਰਸ਼ਾਦਾ, ਪਰ ਆਪਣਾ ਕੋਈ ਪਤਾ ਨਹੀਂ, ਆਪਣਾ ਕਦੇ ਛਕ ਲਿਆ ਕਦੇ ਨਹੀਂ ਛਕਿਆ। ਲੋਕਾਂ ਦੇ ਤਾਂ ਦੁੱਖ ਦਰਦ ਜ਼ਰੂਰ ਸੁਣਦੇ ਨੇ, ਪਰ ਆਪਣੇ ਦੁੱਖ ਦਰਦ ਜਿਹੜੇ ਕੋਈ ਪਤਾ ਨਹੀਂ ਉਹਨਾਂ ਨੂੰ।
ਤਾਂ ਹੁਣ ਨਾਨੀ ਜੀ ਜਦੋਂ ਕਹਿ ਰਹੇ ਸੀ, ਉਹ ਕਹਿੰਦੇ ਨੇ ਸੁੱਤ ਸੰਜੋਗਨ, ਮਥਾ ਸੰਜੋਗ ਹੋਏ ਨੇ ਮੇਰੇ ਪੁੱਤਰ ਦੇ ਨਾਲ, ਮੇਰੇ ਲਾਲ ਦੇ ਨਾਲ। ਸਿਫਤਾਂ ਸੁਣੀਆਂ ਸੀ ਮੇਰੇ ਲਾਲ ਦੀਆਂ। ਹੁਣ ਕਹਿੰਦੇ ਆਪਣੀ ਮਾਂ, ਮਾਤਾ ਤ੍ਰਿਪਤਾ ਜੀ ਆਪਣੀ ਮਾਤਾ ਨੂੰ ਕਹਿੰਦੇ ਨੇ, ਭਰਾਈ ਨੂੰ ਕਹਿੰਦੇ, ਮਾਤਾ ਜੀ ਹੁਣ ਮੈਨੂੰ ਟੋਕੋ ਨਾ, ਰੋਕੋ ਨਾ, ਇਹ ਸੰਜੋਗ ਮਸਾ ਹੋਇਆ, ਪਹਿਲਾ ਮੇਰਾ ਲਾਲ ਹੈ ਅਤੇ ਦੂਜਾ ਮੇਰੇ ਲਾਲ ਜਿਹੜਾ ਕਹਿੰਦੇ ਨੇ ਇਹ ਜਗਤ ਗੁਰੂ ਹੈ। ਤਾਂ ਜਗਤ ਗੁਰੂ ਕਰਕੇ ਵੀ ਮੇਰਾ ਮਨ ਨਹੀਂ ਭਰਦਾ ਪਿਆ, ਮੇਰੇ ਲਾਲ ਕਰਕੇ ਵੀ ਮੇਰਾ ਮਨ ਨਹੀਂ ਭਰਦਾ ਪਿਆ ਹੈ।
ਤਪਦ ਲਖੋ ਮੈਂ ਨਿਜ ਬਡ ਭਾਗੀ।
ਕਿਉਂਕਿ ਤਦਪ ਕਹਿੰਦੇ ਨੇ ਤਾਂ ਕਰਕੇ ਵੱਡੇ ਭਾਗ ਨੇ ਮੇਰੇ, ਮੇਰੇ ਕੁੱਖੋਂ ਇਸ ਲਾਲ ਨੇ ਜਨਮ ਲਿਆ ਹੈ। ਤਾਂ ਇੱਥੇ ਤੱਕ ਆਏ ਆ, ਲੋਕ ਖੜ੍ਹ ਖੜ੍ਹ ਕੇ ਵੇਖਦੇ ਨੇ। ਐਦਾਂ ਦੇ ਜਿਹੜਾ 18 ਕੁ 17 ਕੁ ਸਾਲ ਦੀ ਉਮਰ ਹੈ ਨੌਜਵਾਨ ਦੀ, ਅਤੇ ਇੱਥੇ ਨੇੜੇ ਤੇੜੇ ਜਿਤਨੇ ਨਗਰ ਨੇ ਨਾਨਕ ਨਾਨਕ ਹੋਈ ਪਈ ਹੈ। ਭਾਈਆ ਜੈ ਰਾਮ, ਜੈ ਰਾਮ ਦਾ ਜਾਣਦੇ ਸੀ ਨਾ ਉੱਥੇ ਸੁਲਤਾਨਪੁਰ, ਜੈ ਰਾਮ ਜੈ ਰਾਮ ਹੁੰਦੀ ਹੈ। ਕੌਣ ਨੇ? ਜੈ ਰਾਮ ਜੀ ਦੇ ਰਿਸ਼ਤੇਦਾਰ ਨੇ। ਤਾਂ ਮੇਰੇ ਲਾਲ ਦੀ ਇਤਨੀ ਸਿਫਤ ਹੋ ਰਹੀ ਹੈ ਅਤੇ ਮੈਨੂੰ ਤਾਂ ਚੰਗੇ ਭਾਗ ਨੇ ਨਾ, ਮੇਰੇ ਕੁੱਖੋਂ ਨੇ ਜਨਮ ਲਿਆ ਮੇਰੇ ਲਾਲ ਨੇ, ਅੱਜ ਤੱਕ ਕਿਸੇ ਨਾਲ ਲੜਿਆ ਨਹੀਂ ਹੈ, ਅੱਜ ਤੱਕ ਕੋਈ ਇੱਦਾਂ ਦਾ ਇਹਨੇ ਕੋਈ ਚੋਰੀ ਜਾਰੀ ਕੋਈ ਇੱਦਾਂ ਦਾ ਕੰਮ ਨਹੀਂ ਕੀਤਾ ਜੇ ਮੈਂ ਮੇਰੇ ਲਾਲ ਨੂੰ ਕਹਿ ਦੇਵਾਂ। ਤਾਂ ਹੁਣ ਇੱਥੇ ਜਵਾਨੀ ਹੈ ਮੇਰੇ ਪੁੱਤਰ ਦੀ ਸ਼ੁਰੂ ਹੈ, ਤਾਂ ਜਵਾਨੀ ਦੇ ਵਿੱਚ ਪੈਰ ਰੱਖੇ ਤਾਂ ਪੰਜ ਵਿਆਹ ਕਰਨ ਲੱਗੇ ਆ, ਪਰ ਅੱਜ ਤੱਕ ਮੇਰੇ ਪੁੱਤਰ ਦਾ ਕੋਈ ਇੱਦਾਂ ਦਾ ਲਾਂਭਾ ਨਹੀਂ ਆਇਆ। ਤਾਂ ਮਾਂ ਮੈਨੂੰ ਦਿਲ ਕਰਦਾ ਜਿਤਨਾ ਮੈਂ ਆਪਣੇ ਪੁੱਤਰ ਨੂੰ ਗਲਵੱਕੜੀ ਦੇ ਵਿੱਚ ਲਵਾਂ, ਆਪਣੇ ਕਲਾਵੇ ਦੇ ਵਿੱਚ ਲਾਂ, ਆਪਣੀ ਛਾਤੀ ਦੇ ਨਾਲ ਲਾ ਕੇ ਰੱਖਣ, ਉਤਨੇ ਕਹਿੰਦੇ ਜਿਤਨਾ ਵੀ ਸਮਾਂ ਹੰਢਾਇਆ ਮੇਰੇ ਪੁੱਤਰ ਦੇ ਨਾਲ, ਉਹ ਸਮਾਂ ਮੈਨੂੰ ਯਾਦ ਆ ਰਿਹਾ। ਕਿਉਂਕਿ ਸਾਰੇ ਲੋਕ ਕਹਿੰਦੇ ਨੇ, ਕੋਈ ਅੱਲਾ ਕਹਿੰਦਾ ਮੇਰੇ ਪੁੱਤਰ ਨੂੰ, ਕੋਈ ਖੁਦਾ ਕਹਿੰਦਾ, ਕੋਈ ਰਾਮ ਕਹਿੰਦਾ, ਜਿਵੇਂ ਵੀ ਲੋਕ ਮਿਲਦੇ ਨੇ ਸਾਰੇ ਸਤਿਕਾਰ ਕਰਦੇ ਨੇ। ਸੁਲਤਾਨਪੁਰ ਦੇ ਕੋਠਿਆਂ ਤੇ ਚੜ੍ਹ ਚੜ੍ਹ ਵੇਖਦੇ ਸੀ ਕੌਣ ਆਏ ਨੇ, ਨਾਨਕ ਦੇ ਮਾਤਾ ਜੀ ਆਏ ਨੇ, ਨਾਨਕ ਦੇ ਪਿਤਾ ਜੀ ਆਏ ਨੇ, ਨਾਨਾ ਨਾਨੀ ਆਏ ਨੇ। ਛੱਤਾਂ ਤੇ ਚੜ੍ਹ ਚੜ੍ਹ, ਮਤਲਬ ਕੋਠਿਆਂ ਤੇ ਚੜ੍ਹ ਚੜ੍ਹ ਵੇਖਦੇ ਸੀ ਕੌਣ ਆਏ ਨੇ, ਗੁਰੂ ਨਾਨਕ ਦੇਵ ਮਹਾਰਾਜ। ਵੇਖੀਏ ਤਾਂ ਸਹੀ ਕਿੱਦਾਂ ਦੇ ਨੇ ਮਾਤਾ ਪਿਤਾ ਜਿਨ੍ਹਾਂ ਨੇ ਇੱਦਾਂ ਦੇ ਲਾਲ ਨੂੰ ਜਣਿਆ ਹੈ। ਤਾਂ ਮਾਤਾ ਭਰਾਈ ਨੂੰ ਕਹਿ ਰਹੇ ਨੇ, ਨਾਨੀ ਭਰਾਈ ਨੂੰ, ਮਾਤਾ ਤ੍ਰਿਪਤਾ ਜੀ ਕਹਿੰਦੇ ਦੱਸੋ ਮੈਨੂੰ, ਮੈਂ ਚਾਅ ਕਿੱਥੇ ਲੁਕੋਵਾਂ ਆਪਣੇ, ਕਿੱਥੇ ਰੱਖਾਂ, ਇਤਨੇ ਚਾਅ ਮੈਨੂੰ ਚੜ੍ਹੇ ਨੇ, ਮੇਰੇ ਲਾਲ ਕਰਕੇ ਹੀ ਨੇ। ਹੁਣ ਇਹਦੀ ਵਡਿਆਈ, ਇਹਦੀ ਸਿਫਤ ਹੈ, ਤਾਂ ਉਹ ਕਿਵੇਂ ਲੁਕੋਵਾਂ ਮੈਂ? ਹੁਣ ਫੁੱਟ ਫੁੱਟ ਕੇ ਇਹ ਤਾਂ ਨੇਤਰਾਂ ਤੋਂ ਮੇਰੀ ਮਾਂ ਅਮੜੀਏ ਇਹ ਬਾਹਰ ਆ ਰਹੀ ਹੈ।
ਸੁਤ ਉਤਸਵ ਅਬ ਦੇਖਣ ਲਾਗੀ।
ਮੰਨ ਲਓ ਉਤਸਵ ਮੈਨੂੰ ਹੁਣ ਮਿਲਿਆ ਆਪਣੇ ਲਾਲ ਨੂੰ ਮਿਲਣ ਦਾ, ਅਤੇ ਜਦੋਂ ਮੈਂ ਹੁਣ ਵੇਖਦੀ ਹਾਂ ਬਈ ਕੋਠਿਆਂ ਤੇ ਮੈਂ ਲਾਲ ਨੂੰ ਤੱਕਦੀ ਹਾਂ, ਅਤੇ ਇੱਥੇ ਦੇ ਲੋਕ ਕਿਹਨੂੰ ਵੇਖਦੇ ਨੇ? ਨਾਨਕ ਦੇ ਮਾਤਾ ਜੀ ਕੌਣ ਨੇ, ਨਾਨਕ ਦੇ ਪਿਤਾ ਜੀ ਕੌਣ ਨੇ।
ਕੋਠਿਆਂ ਤੇ ਚੜ੍ਹ ਚੜ੍ਹ ਵੇਖਦੇ ਪਏ ਨੇ। ਤਾਂ ਹੁਣ ਮੇਰੇ ਲਈ ਕਿਤਨੇ ਚੰਗੇ ਭਾਗ ਨੇ। ਅਬ ਦੇਖਣ ਲਾਗੀ, ਸਾਰੇ ਦੇਖਦੇ ਨੇ, ਮੈਂ ਆਪਣੇ ਲਾਲ ਤੋਂ ਨਜ਼ਰਾਂ ਨਹੀਂ ਹਟਾ ਰਹੀ। ਮਤਲਬ ਮੇਰੇ ਨਾਲ ਜਿਹੜਾ ਹੈ ਉਹ ਉਤਸਵ ਹੈ ਮੇਰੇ ਲਈ, ਮੇਰੇ ਲਈ ਚਾਅ ਹੈ, ਮੇਰੇ ਲਈ ਜ਼ਿੰਦਗੀ ਦਾ ਸਕੂਨ ਹੈ।
ਬਾਰ ਬਾਰ ਜਾਵਹਿ ਬਲਿਹਾਰੀ।
ਤਾਂ ਕਹਿੰਦੇ ਮੈਂ ਆਪਣੇ ਲਾਲ ਤੋਂ ਬਾਰ ਬਾਰ ਬਲਿਹਾਰੀ ਜਾਵਾਂ। ਐਦਾਂ ਦਾ ਲਾਲ ਅੱਜ ਤੱਕ ਨਾ ਕਿਸੇ ਨੇ ਜਣਿਆ ਹੈ ਅਤੇ ਨਾ ਹੀ ਕੋਈ ਜਣ ਸਕੇਗੀ, ਜਿੱਦਾਂ ਦਾ ਲਾਲ ਮੇਰੇ ਘਰ, ਮੇਰੀ ਕੁੱਖੋਂ ਜਨਮ ਲਿਆ। ਐਦਾਂ ਦਾ ਲਾਲ ਦੁਨੀਆ ਤੇ ਮੈਨੂੰ ਨਹੀਂ ਲੱਗਦਾ ਕੋਈ ਆਇਆ ਹੋਣਾ ਤੇ ਹੋ ਸਕਦਾ ਕੋਈ ਆਵੇਗਾ। ਤਾਂ ਮੈਂ ਆਪਣੇ ਲਾਲ ਤੋਂ ਸਦਕੇ ਜਾਨੀ ਆ, ਬਲਿਹਾਰ ਜਾਨੀ ਆ। ਤਾਂ ਹੁਣ ਮੇਰੇ ਲਾਲ ਦਾ ਵਿਆਹ ਹੋ ਜਾਣਾ, ਹੁਣ ਇਕੱਲਾ ਸੀ ਮੇਰਾ ਲਾਲ, ਤਾਂ ਹੁਣ ਉੱਥੇ ਪਿੰਡ ਨੇ ਇਹ ਤੋਂ ਨਹੀਂ ਜਾ ਹੋਇਆ ਕਿ ਮੈਂ ਮਾਂ ਨੂੰ ਮਿਲ ਆਵਾਂ, ਤਾਂ ਨਹੀਂ, ਹੁਣ ਇਹਦਾ ਪਰਿਵਾਰ ਵਧੇਗਾ ਤਾਂ ਉਹਦੇ ਹੋਰ ਰੁਝੇਵੇਂ ਵਧਣਗੇ ਮੇਰੇ ਲਾਲ ਦੇ, ਹੋਰ ਇਹਦੀਆਂ ਜ਼ਿੰਮੇਵਾਰੀਆਂ ਵਧਣਗੀਆਂ, ਤਾਂ ਹੋ ਸਕਦਾ ਮੇਰਾ ਪੁੱਤਰ ਨਾ ਮਿਲੇ ਜਾ ਕੇ, ਕਿਉਂਕਿ ਰੁਝੇਵੇਂ ਨੇ, ਡਿਊਟੀ ਇਹਦੀ ਨਿਭਾਉਣੀ ਪੈਣੀ ਹੈ, ਜ਼ਿੰਮੇਵਾਰੀ ਹੋਰ ਹੋਣੀ ਹੈ। ਇਹਦੇ ਕਰਕੇ ਮੈਂ ਆਪਣੇ ਲਾਲ ਤੋਂ ਪਹਿਲਾਂ ਵਾਲਾ ਵੀ ਪਿਆਰ ਲੁਟਾ ਰਹੀ ਹਾਂ ਅਤੇ ਬਾਅਦ ਦਾ ਵੀ ਪਿਆਰ ਜਿਹੜਾ ਮੈਂ ਸਦਕੇ ਜਾ ਰਹੀ ਹਾਂ ਆਪਣੇ ਲਾਲ ਤੋਂ।
ਤ੍ਰਿਪਤ ਨ ਭਿਖ ਸੁਤ ਮੂਰਤ ਝਾਰੀ।
ਮੰਨ ਲਓ ਤ੍ਰਿਪਤ ਨਹੀਂ ਹੋ ਰਹੀ ਮਾਤਾ ਤ੍ਰਿਪਤਾ ਜੀ ਆਪਣੇ ਲਾਲ ਨੂੰ ਵੇਖ ਕੇ। ਕਦੇ ਉਹਨਾਂ ਦਾ ਮੱਥਾ ਚੁੰਮਦੇ ਨੇ, ਕਦੇ ਮੰਨ ਲਓ ਪਿਆਰ ਦੇ ਨਾਲ ਆਪਣੇ ਲਾਲ ਨੂੰ ਗਲਵੱਕੜੀ ਦੇ, ਜਿਵੇਂ ਮਹਿਤਾ ਕਾਲੂ ਜੀ ਨੇ ਕਰਦੇ ਸੀ ਪਹਿਲਾਂ, ਹੁਣ ਮਾਤਾ ਜੀ ਵੀ ਇਦਾਂ ਕਰਦੇ ਨੇ। ਕਹਿੰਦੇ ਮੇਰਾ ਮਨ ਭਰ ਨਹੀਂ ਰਿਹਾ, ਹਜੇ ਨਾਨੀ ਨੇ ਮਿਲਣਾ ਹੈ, ਨਾਨੇ ਨੇ ਮਿਲਣਾ ਹੈ, ਮਾਮੇ ਨੇ ਮਿਲਣਾ ਹੈ, ਹੋਰ ਬਹੁਤੇ ਆਏ ਨੇ, ਸਾਰਿਆਂ ਨੇ ਮਿਲਣਾ ਹੈ, ਪਰ ਹਜੇ ਦੋਵੇਂ, ਪਹਿਲਾਂ ਪਿਤਾ ਜੀ ਮਿਲੇ ਨੇ, ਉਹਨਾਂ ਦਾ ਦਿਲ ਨਹੀਂ ਕਰਦਾ ਸੀ ਮੈਂ ਨਾਨਕ ਨੂੰ ਛੱਡਾਂ ਗਲਵੱਕੜੀ ਦੇ ਵਿੱਚੋਂ, ਹੁਣ ਮਾਤਾ ਦਾ ਦਿਲ ਨਹੀਂ ਕਰ ਰਿਹਾ, ਮਤਲਬ ਤ੍ਰਿਪਤ ਨਹੀਂ ਹੋ ਰਹੇ, ਮਤਲਬ ਮਨ ਨਹੀਂ ਭਰ ਰਿਹਾ ਹੈ।
ਸ੍ਰੀ ਨਾਨਕ ਪੁਨ ਉਠ ਸੁਖ ਦਾਤਾ।
ਤਾਂ ਇੱਦਾਂ ਸਾਰੇ ਕਹਿੰਦੇ ਸੀ ਭਾਈ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਆਨੰਦ ਦੇਣ ਵਾਲੇ ਨੇ ਸਾਰਿਆਂ ਨੂੰ। ਜਿਵੇਂ ਨਾਨੀ ਜੀ ਕਹਿੰਦੇ ਨੇ, ਕਹਿੰਦੇ ਜਿਵੇਂ ਤੇਰਾ ਕਲੇਜਾ ਸ਼ਾਂਤ ਹੋਇਆ ਆਪਣੇ ਲਾਲ ਨੂੰ ਛਾਤੀ ਦੇ ਨਾਲ ਲਾ ਕੇ, ਕਹਿੰਦੇ ਮੇਰਾ ਵੀ ਇੱਦਾਂ ਹੀ ਹੈ, ਆਪਣੇ ਦੋਹਤੇ ਨੂੰ ਕਹਿੰਦੇ ਮੈਂ ਵੀ ਤਰਸਦੀ ਹਾਂ, ਮੈਂ ਵੀ ਆਪਣੀ ਛਾਤੀ ਦੇ ਨਾਲ ਲਾਵਾਂ। ਜਿਵੇਂ ਤੁਹਾਡਾ ਇੱਥੇ ਆ ਕੇ ਮੰਨ ਲਓ ਮਨ ਭਰਿਆ, ਜਿਵੇਂ ਤੁਹਾਡਾ ਇੱਥੇ ਆ ਕੇ ਲੱਗਦਾ ਕਿ ਸਾਡੀ ਸਿਫਤ ਹੈ, ਸਾਡੀ ਕੁੱਲ ਦਾ ਇਹਨੇ ਨਾਂ ਰੋਸ਼ਨ ਕੀਤਾ ਹੈ, ਬੇਦੀ ਕੁੱਲ ਦਾ, ਅਤੇ ਸਾਨੂੰ ਵੀ ਯਾਦ ਕਰਨਗੇ ਨਾ, ਨਾਨਾ ਨਾਨੀ ਕੌਣ ਸੀ ਇਹਦੇ। ਤਾਂ ਇਹ ਨਾਨੀ ਕਹਿ ਰਹੇ ਨੇ ਭਰਾਈ ਜੀ, ਕਹਿੰਦੇ ਮੈਨੂੰ ਵੀ ਬੜਾ ਚਾਅ ਹੈ, ਮੇਰੀ ਧੀ ਰਾਣੀ ਹੈ, ਸਾਡੀ ਵੀ ਵਾਰੀ ਦੇ, ਅਸੀਂ ਵੀ ਗਲਵੱਕੜੀ ਦੇ ਵਿੱਚ ਲਈਏ।
ਜਾਏ ਕਰੀ ਬੰਦਨ ਪਿਤ ਭਰਾਤਾ।
ਤਾਂ ਉਸ ਤੋਂ ਬਾਅਦ ਪਹਿਲਾਂ ਪਿਤਾ ਜੀ ਨੂੰ ਮਿਲੇ ਸੀ, ਫਿਰ ਮਾਤਾ ਜੀ ਨੂੰ, ਹੁਣ ਭਰਾਤਾ, ਭਰਾਤਾ ਕਹਿੰਦੇ ਨੇ ਭਰਾ, ਮਤਲਬ ਮਹਿਤਾ ਕਾਲੂ ਜੀ ਦੇ ਭਰਾ ਕੌਣ ਸੀ? ਲਾਲੂ ਜੀ। ਹੁਣ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨਾਂ ਦੇ ਆਪਣੇ ਚਾਚਾ ਜੀ ਦੇ ਪੈਰੀਂ ਹੱਥ ਲਾਏ ਹਨ।
ਹਿਤ ਸੋ ਲਾਲੂ ਭਰ ਕਰ ਅੰਕਾ।
ਤਾਂ ਉਹ ਪੈਰਾਂ ਨੂੰ ਪੈਂਦੇ ਸੀ, ਕਿਉਂਕਿ ਮਾਤਾ ਪਿਤਾ ਦੇ ਪੈਰਾਂ ਨੂੰ ਲੰਮੇ ਪਏ, ਡੰਡੌਤ ਕੀਤੀ ਉਹਨਾਂ ਨੇ ਅਤੇ ਮਾਤਾ ਦੇ ਪਏ, ਪਰ ਲਾਲੂ ਜੀ ਨੇ ਪੈਰਾਂ ਦੇ ਹੱਥ ਨਹੀਂ ਲਾਣ ਦਿੱਤਾ। ਉਹਨਾਂ ਨੇ ਪਹਿਲੀ ਗਲਵੱਕੜੀ ਦੇ ਵਿੱਚ ਲੈ ਲਿਆ, ਆਪਣੇ ਕਲਾਵੇ ਦੇ ਵਿੱਚ ਪਹਿਲੀ ਲੈ ਲਿਆ ਅਤੇ ਕਲਾਵੇ ਦੇ ਵਿੱਚ ਭਰ ਕੇ ਕਹਿੰਦੇ ਹਨ।
ਹਰਖਤ ਪੇਖਤ ਬਦਨ ਮਯੰਕਾ।
ਕਹਿੰਦੇ ਸਾਡੇ ਲਾਲ ਨੂੰ, ਮੈਂ ਆਪਣੇ ਭਤੀਜੇ ਨੂੰ ਆਪਣੀ ਗਲਵੱਕੜੀ ਦੇ ਵਿੱਚ ਲੈ ਕੇ ਆਇਆ, ਲੱਗਦਾ ਬਦਨ ਮਯੰਕਾ, ਕਿ ਜਿਹੜੇ ਜਨਮਾਂ ਜਨਮਾਂਤਰਾਂ ਦੇ ਲੋਕ ਲਸਦੇ ਨੇ। ਮੇਰੇ ਲਾਲ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਕਹਿੰਦੇ ਇਦਾਂ ਲੱਗਦਾ ਰੂਹ ਨੂੰ ਸਕੂਨ ਮਿਲਦਾ ਹੈ।
ਕੰਠ ਲਗਾਏ ਰਹਿਓ ਸੁਖ ਪਾਈ।
ਤਾਂ ਹੁਣ ਲਾਲੂ ਜੀ ਕਹਿੰਦੇ ਨੇ, ਕਹਿੰਦੇ ਮੇਰਾ ਦਿਲ ਨਹੀਂ ਕਰਦਾ ਕਿ ਆਪਣੇ ਕਲਾਵੇ ਦੇ ਵਿੱਚੋਂ ਗਲਵੱਕੜੀ ਦੇ ਵਿੱਚ ਲਿਆ, ਜੱਫੀ ਪਾਈ ਹੈ ਲਾਲੂ ਜੀ ਨੇ, ਕਿ ਹੁਣ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਆਪਣੇ ਭਤੀਜੇ ਨੂੰ, ਆਪਣੇ ਪੁੱਤਰ ਨੂੰ ਛੱਡਾਂ, ਕਿਉਂਕਿ ਜਦੋਂ ਗਲਵੱਕੜੀ ਦੇ ਵਿੱਚ ਲਿਆ, ਸੁੱਖ ਪਾਈ, ਸੁੱਖ ਮਿਲਦਾ, ਸਕੂਨ ਮਿਲਦਾ ਹੈ।
ਜਿਉ ਕਿਰਪਨ ਤਨ ਤਜ ਨ ਸਖਾਈ।
ਜਿਵੇਂ ਕਿਰਪਨ, ਕਿਰਪਨ ਕਹਿੰਦੇ ਨੇ ਜਿਹੜਾ ਸੂਮ ਹੁੰਦਾ, ਮੰਨ ਲਓ ਜਿਹੜਾ ਕੰਜੂਸ ਹੁੰਦਾ, ਤਾਂ ਜਿਵੇਂ ਕੰਜੂਸ ਮਾਇਆ ਨੂੰ ਜੱਫੀਆਂ ਪਾਉਂਦਾ ਰਹਿੰਦਾ, ਕਦੇ ਇੱਧਰ ਵੀ ਆ ਜਾਏ, ਇੱਧਰੋਂ ਵੀ ਆ ਜਾਏ, ਮੰਨ ਲਓ ਕੰਜੂਸ ਦੀ ਐਗਜ਼ਾਮਪਲ ਦਿੱਤੀ ਹੈ ਕਵੀ ਜੀ ਨੇ। ਕਹਿੰਦੇ ਲਾਲੂ ਜੀ ਹੁਣ ਇਦਾਂ ਗਲਵੱਕੜੀ ਦੇ ਵਿੱਚ ਪਾ ਲਿਆ, ਇਦਾਂ ਫੜ ਲਿਆ ਦਾਤਾ ਜੀ ਨੂੰ, ਜਿਵੇਂ ਧਨ ਨੂੰ ਕਹਿੰਦੇ ਕੰਜੂਸ ਬੰਦਾ ਫੜ ਲੈਂਦਾ ਹੈ।
ਜਨਮਿਓ ਹਮ ਘਰ ਸੁਤ ਸੁਖਦਾਈ।
ਗਲਵੱਕੜੀ ਦੇ ਵਿੱਚ ਲੈ ਕੇ ਲਾਲੂ ਜੀ ਕਹਿ ਰਹੇ ਨੇ, ਕਹਿੰਦੇ ਧੰਨ ਸਾਡੀ ਕੁੱਲ ਇਹਨਾਂ ਕਰਕੇ ਆ, ਧੰਨ ਸਾਨੂੰ ਦੁਨੀਆ ਕਹਿੰਦੀ ਹੈ, ਕਿਹਨਾਂ ਕਰਕੇ? ਇਹ ਸਾਡੇ ਲਾਲ ਕਰਕੇ। ਸਾਡੇ ਘਰ ਇਹਨਾਂ ਨੇ ਜਨਮ ਲਿਆ, ਮੇਰੇ ਭਰਾਤਾ ਦੇ ਘਰ ਇਹਨਾਂ ਨੇ ਜਨਮ ਲਿਆ, ਤਾਂ ਸਾਰੀ ਦੁਨੀਆ ਦੇ ਵਿੱਚ ਕਹਿੰਦੇ ਇਹਨਾਂ ਨੇ ਸਾਡਾ ਨਾਂ, ਸਾਡੀ ਕੁੱਲ ਦਾ ਨਾਂ ਇਹਨਾਂ ਨੇ ਰੋਸ਼ਨ ਕਰ ਦਿੱਤਾ ਹੈ।
ਨਿਰਮਲ ਕੀਨੀ ਕੁਲ ਇਹ ਜਾਈ।
ਤਾਂ ਹੁਣ ਸਾਡੀ ਕੁੱਲ ਨੂੰ ਸਾਰੇ ਨਿਰਮਲ ਕਹਿੰਦੇ ਨੇ। ਮੰਨ ਲਓ ਕੁੱਲ ਹੋਵੇ ਤਾਂ ਕਿਹਨਾਂ ਵਰਗੀ? ਬੇਦੀਆਂ ਵਰਗੀ। ਬੇਦੀਆਂ ਦਾ ਸੁਭਾਅ ਬੜਾ ਨਿਰਮਲ ਸੁਭਾਅ ਉਹਨਾਂ ਦਾ, ਬੜਾ ਮਿੱਠ ਬੋਲਣੇ ਨੇ। ਇਹਨਾਂ ਕਰਕੇ ਮੰਨ ਲਓ ਦੁਨੀਆ ਦੇ ਵਿੱਚ ਕੋਈ ਐਗਜ਼ੈਂਪਲ ਹੀ ਨਹੀਂ ਹੈ, ਸਾਰੀਆਂ ਐਗਜ਼ੈਂਪਲਾਂ ਇਹਨਾਂ ਨੇ ਖਤਮ ਕਰ ਦਿੱਤੀਆਂ। ਮਿੱਠਤ ਵੀ ਇਹਨਾਂ ਦੇ ਅੱਗੇ ਕਹਿੰਦੇ ਫਿੱਕੀ ਪੈਂਦੀ ਹੈ ਮੇਰੇ ਲਾਲ ਦੇ ਅੱਗੇ। ਐਦਾਂ ਦੀਆਂ ਐਗਜ਼ੈਂਪਲਾਂ ਲੋਕ ਸਾਡੀ ਕੁੱਲ ਨੂੰ ਦਿੰਦੇ ਹਨ।
ਰਗਜ ਕੀ ਪਰਮੇਸ਼ਰ ਜਾਣੈ।
ਕਿਉਂਕਿ ਅਸੀਂ ਆਪਣੇ ਲਾਲ ਨੂੰ ਪਰਮੇਸ਼ਰ ਕਰਕੇ ਮੰਨਦੇ ਹਾਂ। ਹਾਲਾਂਕਿ ਗਲਵੱਕੜੀ ਦੇ ਵਿੱਚ ਲਿਆ ਲਾਲੂ ਜੀ ਨੇ ਆਪਣੇ ਭਤੀਜੇ ਨੂੰ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ, ਦੂਜਿਆਂ ਨੂੰ ਸੁਣਾ ਰਹੇ ਨੇ, ਨਾਨੀ ਜੀ ਨੂੰ ਕਹਿ ਰਹੇ ਨੇ, ਆਪਣੀ ਭਰਜਾਈ ਤ੍ਰਿਪਤਾ ਜੀ ਨੂੰ, ਆਪਣੇ ਭਰਾ ਲਾਲ ਮਹਿਤਾ ਕਾਲੂ ਜੀ ਨੂੰ ਕਹਿ ਰਹੇ ਨੇ, ਕਹਿੰਦੇ ਦੁਨੀਆ ਸਾਨੂੰ ਤਾਂ ਯਾਦ ਕਰਦੀ ਹੈ, ਸਾਡੇ ਘਰ ਪਰਮੇਸ਼ਰ ਨੇ ਆਪ ਆਪਣਾ ਰੂਪ ਧਾਰਨ ਕੀਤਾ, ਸਾਡੇ ਘਰ ਪਰਮੇਸ਼ਰ ਨੇ ਆਪ ਜਨਮ ਲਿਆ ਹੈ, ਤਾਂ ਇਹਦੇ ਕਰਕੇ ਲੋਕ ਸਾਨੂੰ ਵਡਿਆਈ ਦਿੰਦੇ ਹਨ।
ਕਰ ਹਿਤ ਲਾਲੂ ਬਚਨ ਬਖਾਨੈ।
ਤਾਂ ਇਹ ਸਭ ਕੁਝ ਮੰਨ ਲਓ ਗਲਵੱਕੜੀ ਦੇ ਵਿੱਚ ਲੈ ਕੇ ਐਦਾਂ ਦੇ ਲਾਲੂ ਨੇ ਵਚਨ ਉਚਾਰੇ ਸੀ।
ਪੁਨ ਉਠਉ ਸ੍ਰੀ ਨਾਨਕ ਦੁਖ ਕੰਦਨ।
ਤਾਂ ਐਦਾਂ ਇੱਕ ਦੂਜਾ ਜਦੋਂ ਉਡੀਕ ਕਰਦਾ ਸੀ ਨਾਨਕ ਮੇਰੇ ਕੋਲ ਆਵੇ, ਮੈਂ ਗਲਵੱਕੜੀ ਦੇ ਵਿੱਚ ਲਵਾਂ, ਤਾਂ ਲਾਲੂ ਤੋਂ ਬਾਅਦ ਦੁੱਖਾਂ ਨੂੰ ਨਾਸ ਕਰਨ ਵਾਲੇ ਗੁਰੂ ਨਾਨਕ ਦੇਵ ਮਹਾਰਾਜ ਜੀ।
ਜਾਏ ਕਰੀ ਨਾਨੇ ਪਦ ਬੰਦਨਾ।
ਉਹਨਾਂ ਨੇ ਜਾ ਕੇ ਬੰਦਨਾ ਕੀਤੀ ਆਪਣੇ ਨਾਨਾ ਜੀ ਨੂੰ, ਨਾਨਾ ਰਾਮਾ ਜੀ ਨੂੰ।
ਪਕਰ ਭੁਜਾ ਨਿਜ ਕੰਠ ਲਗਾਇਓ।
ਤਾਂ ਹਜੇ ਝੁਕਣ ਲੱਗੇ ਸੀ ਪੈਰਾਂ ਤੇ ਨਾਨੇ ਜੀ, ਨਾਨੇ ਨੇ ਵੀ ਮੰਨ ਲਓ ਦਾਤਾ ਜੀ ਨੂੰ, ਭੁਜਾ ਕਹਿੰਦੇ ਨੇ ਮੋਢਿਆਂ ਤੋਂ, ਬਾਹਾਂ ਤੋਂ ਫੜਿਆ, ਤਾਂ ਉਹਨਾਂ ਨੂੰ ਗਲਵੱਕੜੀ ਦੇ ਵਿੱਚ ਲਿਆ।
ਆਨੰਦ ਨੀਰ ਲੋਚਨ ਮੈਂ ਛਾਇਓ।
ਤਾਂ ਹੁਣ ਬੁਢੇਪਾ ਸੀ ਉਹਨਾਂ ਦਾ, ਨਾਨਾ ਜੀ ਦਾ, ਨਾਨਾ ਰਾਮਾ ਜੀ ਦਾ। ਹੁਣ ਇਹਨਾਂ ਦਾ ਵੀ ਗਲਵੱਕੜੀ ਦੇ ਵਿੱਚ ਲਿਆ ਜਦੋਂ ਆਪਣੇ ਦੋਹਤੇ ਨੂੰ, ਵੈਰਾਗ ਦੇ ਨਾਲ, ਵੈਰਾਗ ਦੇ ਵਿੱਚ ਨੇਤਰਾਂ ਦੇ ਵਿੱਚੋਂ ਨੀਰ ਆਇਆ। ਦੁਨੀਆ ਕਹਿੰਦੀ ਹੈ ਸਕੂਨ ਮਿਲਦਾ, ਬਾਕੀ ਜਦੋਂ ਸਾਡੇ ਦੋਹਤੇ ਨੂੰ ਗਲਵੱਕੜੀ ਦੇ ਵਿੱਚ ਲੈਂਦੇ ਹਾਂ ਨਾ, ਸਕੂਨ ਮਿਲਦਾ, ਸਾਡੀ ਆਤਮਾ, ਸਾਡਾ ਸਰੀਰ ਨਰੋਆ ਲੱਗਦਾ, ਨਿਰਮਲ ਹੋ ਜਾਂਦਾ ਸਾਡੇ ਲਾਲ ਨੂੰ, ਸਾਡੇ ਦੋਹਤੇ ਨੂੰ ਗਲਵੱਕੜੀ ਦੇ ਵਿੱਚ ਲੈ ਕੇ। ਉਹ ਨਾਨਾ ਜੀ ਵੀ ਇੱਦਾਂ ਮੰਨ ਲਓ ਆਪਣੇ ਆਨੰਦ ਨੀਰ ਲੋਚਨ ਮੈਂ ਛਾਇਓ, ਨੀਰ ਪਾਣੀ ਅੱਖਾਂ ਦੇ ਵਿੱਚੋਂ ਉਹਨਾਂ ਦੇ ਨੀਰ ਪਾਣੀ ਆਇਆ।
ਪਿਖਤ ਕਨਾ ਕੋ ਜਾਚਕ ਤਹ ਠੌਰੇ।
ਤਾਂ ਉਹਨਾਂ ਨੇ ਸਾਰੇ ਜਿਹੜੇ ਨਾ ਪਿਖਤ ਜਿਤਨਾ ਜਿਵੇਂ ਕਹਿੰਦੇ ਜਾਚਕ ਮੰਗਤਾ, ਮੰਨ ਲਓ ਮੰਗਦਾ ਰਹਿੰਦਾ, ਤਾਂ ਇੱਦਾਂ ਸਾਰੇ ਮੰਗ ਰਹੇ ਨੇ ਕਿ ਨਾਨਕ ਸਾਡੇ ਵੱਲ ਆਵੇ, ਨਾਨਕ ਸਾਡੇ ਵੱਲ ਆਵੇ। ਪਰ ਨਾਨਾ ਜੀ ਕਹਿੰਦੇ ਨੇ ਭਾਈ ਜਦੋਂ ਤੱਕ ਇਹਨਾਂ ਦੇ ਪਿਤਾ ਨੇ ਮਨ ਭਰ ਗਿਆ ਤਾਂ ਅੱਗੇ ਆਏ, ਮਾਤਾ ਦਾ ਮਨ ਨਹੀਂ ਭਰਿਆ, ਤੇ ਚਾਚੇ ਦਾ ਮਨ ਨਹੀਂ ਭਰਿਆ, ਨਾਨੀ ਦਾ ਮਨ ਨਹੀਂ ਭਰਿਆ, ਮੇਰਾ ਮਨ ਕਿਵੇਂ ਭਰ ਗਿਆ? ਤੁਸੀਂ ਕਹਿੰਦੇ ਗਲਵੱਕੜੀ ਦੇ ਵਿੱਚ ਲੈ ਲਿਆ, ਅੱਗੇ ਆਉਣ ਦੋ, ਜਦੋਂ ਤੱਕ ਮੇਰਾ ਮਨ ਨਹੀਂ ਭਰਦਾ ਨਾ, ਮੈਂ ਨਾਨਕ ਨੂੰ ਛੱਡਣਾ ਨਹੀਂ ਹੈ।
ਦੋਹਤ ਕੋ ਨਾ ਅੰਕਤ ਛੋਰੈ।
ਦੋਹਤ, ਦੋਹਤ ਕਹਿੰਦੇ ਆ ਦੋਹਤੇ ਨੂੰ। ਕਹਿੰਦੇ ਮੈਂ ਆਪਣੇ ਦੋਹਤੇ ਨੂੰ ਉਦੋਂ ਤੱਕ ਛੱਡਦਾ ਨਹੀਂ ਹਾਂ ਜਦੋਂ ਤੱਕ ਮੇਰਾ ਮਨ ਭਰਦਾ ਨਹੀਂ ਹੈ, ਜਦੋਂ ਮਨ ਮੇਰਾ ਖਿੜਦਾ ਨਹੀਂ ਹੈ।
ਨਾਨੀ ਨਾਨਕ ਨਾਮ ਭਿਰਾਈ।
ਤਾਂ ਨਾਨੀ ਜੀ ਨੇ ਕਿਹਾ ਹੈ ਨਾਨੇ ਨੂੰ, ਭਰਾਈ ਜੀ ਨੇ, ਉਹ ਕਹਿੰਦੇ ਹਨ,
ਤਿਨ ਆਨਨ ਤੇ ਕਿਰਾਇਆ ਲਾਈ।
ਕਹਿੰਦੇ ਤੁਸੀਂ ਅਜੇ ਬਹੁਤੇ ਨੇ ਜਿਨ੍ਹਾਂ ਨੇ ਨਾਨਕ ਨੂੰ ਮਿਲਣਾ ਹੈ, ਆਪਾਂ ਨੇ ਨਾਨਕ ਦਾ ਕਾਰਜ ਵੀ ਕਰਨਾ ਹੈ, ਸਾਡੇ ਦੋਹਤੇ ਦਾ ਕਾਰਜ ਕਰਨਾ ਹੈ। ਕੀ ਆਪਾਂ ਨੇ ਕਰਨਾ ਹੈ? ਚਿੱਠੀ ਉਹਨਾਂ ਨੂੰ ਪਾਉਣੀ ਹੈ ਭਾਈ ਕਦੋਂ ਦਾ ਵਿਆਹ ਰੱਖਣਾ ਹੈ। ਅਜੇ ਤਾਂ ਆਪਾਂ ਸਾਰੇ ਇਕੱਠੇ ਹੋ ਕੇ ਆ ਗਏ ਹਾਂ, ਚਾਅ ਉਹ ਵੀ ਪੂਰੇ ਕਰਨੇ ਨੇ ਆਪਾਂ ਨੇ। ਅਜੇ ਤਾਂ ਨਾਨਕ ਨੂੰ ਮਿਲੇ ਹਾਂ, ਤਾਂ ਨਾਨੇ ਨੂੰ ਕਹਿ ਰਹੇ ਨੇ, ਨਾਨੀ ਜੀ ਭਰਾਈ ਜੀ ਰਾਮਾ ਜੀ ਨੂੰ ਕਹਿ ਰਹੇ ਨੇ ਕਿ ਸਵਾਮੀ ਜੀ, ਹਜੇ ਤਾਂ ਆਪਾਂ ਨੇ ਬੜੇ ਕਾਰਜ ਕਰਨੇ ਨੇ, ਵੈਰਾਗ ਜ਼ਰੂਰੀ ਹੈ ਸਾਡੇ ਦੋਹਤੇ ਦਾ, ਪਰ ਕਾਰਜ ਵੀ ਬੜੇ ਕਰਨੇ ਨੇ, ਆਪਾਂ ਬਹੁਤੀ ਦੇਰੀ ਨਾ ਲਾਈਏ।
ਦੋਹਰਾ। ਮੁਕਤੋਂ ਅਭ ਨਿਜ ਅੰਕ ਤੇ ਕਰ ਸਨੇਹ ਤੁਮ ਲੀਨਾ।
ਕਿਉਂਕਿ ਇਹ ਮੁਕਤੀ ਦੇ ਦਾਤੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਅਤੇ ਸਾਡੇ ਚੰਗੇ ਭਾਗ ਨੇ ਇਹਨਾਂ ਦਾ ਵਿਆਹ ਹੈ, ਤਾਂ ਸਾਡਾ ਸਮਾਂ ਸੀ, ਤਾਂ ਬੁਢੇਪਾ ਸਾਡੇ ਤੇ ਜਰ ਆਈ ਹੈ, ਸਾਡਾ ਤਾਂ ਆਖਰੀ ਪੜਾਅ ਹੈ, ਪਰ ਚੰਗੇ ਭਾਗ ਨੇ ਸਾਡੇ, ਅਸੀਂ ਆਪਣੇ ਦੋਹਤੇ ਨੂੰ ਗਲਵੱਕੜੀ ਦੇ ਵਿੱਚ ਲੈ ਰਹੇ ਹਾਂ, ਆਪਣੇ ਦੋਹਤੇ ਨੂੰ ਮਿਲ ਰਹੇ ਹਾਂ। ਰੱਬ ਨੂੰ ਦੁਨੀਆ ਕਹਿੰਦੀ ਹੈ ਨਾ, ਰੱਬ ਪਰਮਾਤਮਾ ਜੀ, ਤਾਂ ਹੁਣ ਅਸੀਂ ਚੰਗੇ ਭਾਗ ਨੇ, ਜਦੋਂ ਜਨਮਿਆ ਸੀ ਆਪਣੇ ਲਾਲ ਨੂੰ ਉਦੋਂ ਵੇਖਿਆ ਸੀ, ਸਾਡੇ ਦੋਹਤੇ ਨੂੰ ਕਾਫੀ ਸਮਾਂ ਹੋ ਗਿਆ, ਨਾਨਕੀ ਦੇ ਵਿਆਹ ਦੇ ਵਿੱਚ ਵੇਖਿਆ ਸੀ, ਕਾਫੀ ਸਮਾਂ ਹੋ ਗਿਆ, ਤਾਂ ਹੁਣ ਨਾਨਕ ਦਾ ਵਿਆਹ ਹੈ ਸਾਡਾ, ਪਤਾ ਨਹੀਂ ਵਿਆਹ ਦੇ ਵਿੱਚ ਕਿਤਨੇ ਕੁ ਦਿਨ ਨੇ, ਵਿਆਹ ਤੋਂ ਬਾਅਦ ਕਦੋਂ ਕੂਚ ਕਰ ਜਾਂਗੇ ਕੋਈ ਪਤਾ ਨਹੀਂ ਹੈ। ਪਰ ਨਾਨੀ ਜੀ ਕਹਿ ਰਹੇ ਨੇ, ਮਤਲਬ ਵੈਰਾਗ ਦੇ ਵਿੱਚ ਕਹਿ ਰਹੇ ਨੇ, ਸਾਡੇ ਚੰਗੇ ਭਾਗ ਨੇ, ਅਸੀਂ ਆਪਣੇ ਦੋਹਤੇ ਨੂੰ, ਮਤਲਬ ਰੱਬ ਨੂੰ ਮਿਲੇ ਹਾਂ।
ਮਿਲਹਿ ਅਪਰ ਸੋ ਪ੍ਰੇਮ ਧਰ, ਬਿਰਹ ਕਰੈ ਸਭ ਛੀਨਾ।
ਹੁਣ ਸਾਰੇ ਜਿਹੜੇ ਨੇ ਨਾ, ਸਭਨਾਂ ਦਾ ਵਿਛੋੜਾ ਦੂਰ ਕਰਨ ਵਾਲੇ ਗੁਰੂ ਨਾਨਕ ਦੇਵ ਮਹਾਰਾਜ ਜੀ, ਛੀਨ ਮਤਲਬ ਸਾਰਿਆਂ ਨੂੰ ਉਹ ਕਹਿ ਰਹੇ ਨੇ, ਕਹਿੰਦੇ ਆ ਰੱਬ ਦਾ ਨਾਂ ਹੈ ਜਿਹੜਾ ਸਾਰਿਆਂ ਨੂੰ ਮੁਕਤੀ ਦਿੰਦਾ ਹੈ, ਆ ਰੱਬ ਦਾ ਨਾਂ ਹੈ ਜਿਹੜਾ ਸਾਰਿਆਂ ਦੇ ਦੁੱਖ ਦਰਦ ਦੂਰ ਕਰਦਾ ਹੈ, ਆ ਰੱਬ ਦਾ ਨਾਂ ਹੈ ਜਿਹੜਾ 84 ਦਾ ਗੇੜ ਕੱਢਦਾ ਹੈ, ਜਨਮਾਂ ਜਨਮਾਂਤਰਾਂ ਦੀ ਮੈਲ ਲਾਹੁੰਦਾ ਹੈ, ਉਹ ਰੱਬ ਦਾ ਨਾਂ ਹੈ। ਹੁਣ ਜਪ ਲਈਏ, ਬਾਅਦ ਦੇ ਵਿੱਚ ਜਪ ਲਈਏ, ਜਦੋਂ ਜਪਾਂਗੇ ਅਸਰ ਰੱਬ ਦੇ ਨਾਂ ਨੇ ਉਦੋਂ ਹੀ ਆਪਣੀ ਕਰਾਮਾਤਾਂ ਵਿਖਾ ਦੇਣੀਆਂ ਨੇ, ਉਦੋਂ ਹੀ ਮੰਨ ਲਓ ਦੁੱਖ ਦਰਦ ਦੂਰ ਹੋ ਜਾਣੇ ਨੇ, ਰੱਬ ਦਾ ਨਾਂ ਜਿਹੜਾ ਸਿਮਰਦਾ ਹੈ। ਹੁਣ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿ ਰਹੇ ਸੀ, ਨਾਨੀ ਨੇ ਜਦੋਂ ਸੁਣਿਆ ਹੈ, ਦੁਬਾਰਾ ਫੇਰ ਗਲਵੱਕੜੀ ਦੇ ਵਿੱਚ ਲੈ ਲਿਆ ਕਿ ਇੱਦਾਂ ਦਾ ਸਾਡਾ ਇਹ ਨਾਨਕ ਬਜ਼ੁਰਗ ਹੈ, ਬਜ਼ੁਰਗਾਂ ਵਾਲੀਆਂ ਗੱਲਾਂ ਕਰਦਾ, ਗਿਆਨ ਇਤਨਾ ਹੈ ਮੇਰੇ ਲਾਲ ਨੂੰ, ਮੇਰੇ ਦੋਹਤੇ ਨੂੰ। ਤਾਂ ਸਾਰਿਆਂ ਨੂੰ ਸੁਣਾ ਰਹੇ ਨੇ, ਲੋਕ ਛੱਤਾਂ ਤੇ ਖੜ੍ਹ ਕੇ ਵੇਖ ਰਹੇ ਨੇ। ਸਾਰੇ ਜਿਹੜੇ ਨੇ ਖੁਸ਼ੀਆਂ ਦਾ ਪ੍ਰੋਗਰਾਮ ਹੈ, ਖੁਸ਼ੀ ਦਾਤਾ ਜੀ ਦਾ ਵਿਆਹ ਰੱਖਣਾ, ਪਰ ਵੈਰਾਗ ਹੈ ਨਾ, ਹੁਣ ਮਾਂ ਦਾ ਕਿਤਨਾ ਵੈਰਾਗ ਹੈ, ਮਾਂ ਦਾ ਵੈਰਾਗ ਨਹੀਂ ਮੰਨ ਲਓ ਦੇਖਿਆ ਜਾ ਰਿਹਾ, ਨੇਤਰਾਂ ਦੇ ਵਿੱਚੋਂ ਨੀਰ ਹੈ, ਨਾਨੀ ਦੇ, ਨਾਨੇ ਦੇ, ਪਿਤਾ ਜੀ ਦੇ। ਹੁਣ ਉਹ ਸਾਰਾ ਜਿਹੜਾ ਵੈਰਾਗ ਕਵੀ ਜੀ ਬਿਆਨ ਕਰਕੇ ਕਹਿੰਦੇ, ਮੰਨ ਲਓ ਬਿਆਨ ਨਹੀਂ ਕੀਤਾ ਜਾ ਸਕਦਾ ਵੈਰਾਗ ਜਿਹੜਾ ਉਹਨਾਂ ਦਾ। ਕਿਉਂਕਿ ਵੈਰਾਗ ਜਦੋਂ ਸੰਗਤ ਜੀ ਆਪਣੇ ਪੁੱਤਰ ਨੂੰ ਮਿਲਣਾ ਹੈ, ਆਪਣੇ ਪਰਿਵਾਰ ਨੂੰ ਮਿਲਣਾ ਹੈ, ਉਦੋਂ ਪਤਾ ਲੱਗਦਾ ਵੈਰਾਗ ਹੁੰਦਾ ਕੀ ਹੈ। ਸਤ ਜਿਸ ਤਰ੍ਹਾਂ ਭਗਤ ਕੇ ਬਿਰਹਾ ਬਿਰਹਾ ਆਖੀਐ, ਬਿਰਹਾ ਤੂੰ ਸੁਲਤਾਨ, ਜਿਤ ਤਨ ਬਿਰਹੋ ਨ ਉਪਜੈ, ਸੋ ਤਨ ਜਾਣ ਮਸਾਨ। ਮਸਾਨ ਕਹਿੰਦੇ ਜੀ ਸ਼ਮਸ਼ਾਨ ਘਾਟ।
ਕਦੋਂ ਜਾਂਦਾ ਇਨਸਾਨ ਸ਼ਮਸ਼ਾਨ ਘਾਟ? ਕਿਸੇ ਨੂੰ ਦਫਨਾਇਆ ਜਾਂਦਾ ਹੈ ਅਤੇ ਕਿਸੇ ਨੂੰ ਅਗਨ ਭੇਟ ਕੀਤਾ ਜਾਂਦਾ ਹੈ। ਜਿਨ੍ਹਾਂ ਦੇ ਅੰਦਰ ਵੈਰਾਗ ਨਹੀਂ ਹੈ ਨਾ, ਕਬੀਰ ਜੀ ਕਹਿੰਦੇ ਨੇ, ਆਪਣੇ ਪਰਿਵਾਰ ਦੇ ਪ੍ਰਤੀ ਤਾਂ ਜ਼ਰੂਰੀ ਹੈ ਵੈਰਾਗ ਹੋਣਾ। ਮੰਨ ਲਓ ਯਾਦ, ਕੋਈ ਆਪਣੇ ਧੀ ਨੂੰ ਯਾਦ ਕਰਦਾ, ਕੋਈ ਪੁੱਤਰ ਨੂੰ ਯਾਦ ਕਰਦਾ, ਕੋਈ ਮਾਂ-ਬਾਪ ਨੂੰ ਯਾਦ ਕਰਦਾ, ਇਹ ਵੈਰਾਗ ਹੀ ਹੈ। ਹੁਣ ਜਿਹਦੇ ਅੰਦਰ ਨਹੀਂ ਹੈ ਨਾ ਇਹ ਮੁਹੱਬਤ, ਇਦਾਂ ਦਾ ਵੈਰਾਗ, ਉਹ ਕਹਿੰਦੇ ਤੁਰਦਾ ਫਿਰਦਾ ਹੀ ਸ਼ਮਸ਼ਾਨ ਹੈ, ਕਦੇ ਵੀ ਕਿਸੇ ਦਾ ਨੁਕਸਾਨ ਕਰ ਸਕਦਾ ਹੈ। ਤਾਂ ਇਦਾਂ ਦਾ ਇਨਸਾਨ ਤੋਂ ਕਬੀਰ ਜੀ ਕਹਿੰਦੇ ਨੇ ਬਚ ਕੇ ਰਹਿਣਾ ਚਾਹੀਦਾ। ਸ਼ਮਸ਼ਾਨ ਹੈ, ਸੋ ਤਨ ਜਾਣ ਮਸਾਨ। ਉਹ ਤਾਂ ਮਰੇਗਾ, ਫੌਤ ਹੋਵੇਗਾ, ਫੇਰ ਜਾਣਾ, ਇਹ ਤਾਂ ਜਿਉਂਦੀ ਮਸਾਨ ਹੈ। ਐਦਾਂ ਦਾ ਵੈਰਾਗ ਕਹਿੰਦੇ ਹੋਣਾ ਜ਼ਰੂਰੀ ਹੈ ਹਰ ਇੱਕ ਇਨਸਾਨ ਦੇ ਅੰਦਰ। ਕਿਸੇ ਦਾ ਮਾਤਾ ਦੇ ਨਾਲ, ਕਿਸੇ ਦਾ ਪਿਤਾ ਦੇ ਨਾਲ, ਮਤਲਬ ਹੋਣਾ ਜ਼ਰੂਰੀ ਹੈ, ਭਾਵੇਂ ਕਿਸੇ ਦੇ ਨਾਲ ਵੀ ਹੋਵੇ ਵੈਰਾਗ। ਇਹ ਵੈਰਾਗ ਹੀ ਦੁਨੀਆ ਤੇ ਤਰਦਾ ਹੈ। ਹੁਣ ਉਹਨਾਂ ਦਾ ਵੈਰਾਗ ਹੈ ਜਿਹੜਾ ਸੰਗਤ ਜੀ, ਕਵੀ ਜੀ ਕਹਿੰਦੇ ਨੇ ਬਿਆਨ ਨਹੀਂ ਕੀਤਾ ਜਾ ਸਕਦਾ। ਐਦਾਂ ਦਾ ਵੈਰਾਗ ਹਰ ਇੱਕ ਦੇ ਕੋਲ ਹੋਣਾ ਚਾਹੀਦਾ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।